ਸਾਰੇ ਦੋਸਤਾਂ ਨੂੰ ਲਾਹੌਰੀ ਦੀ ਕਲਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਵੱਖਰੀ ਚੀਜ਼ ਵਿਖਾਉਣ ਲੱਗੇ ਹਾਂ ਕਿ ਜਿਸ ਤਰ੍ਹਾਂ ਆਪਣਾ ਪੰਜਾਬ, ਜੋ ਪੁਰਾਣਾ ਪੰਜਾਬ ਦਾ ਸੱਭਿਆਚਾਰ ਸੀ ਤੇ ਪੰਜਾਬ ਕਿਸ ਤਰ੍ਹਾਂ ਦਾ ਸੀ, ਉਹ ਹੁਣ ਦਿਨ ਆ ਤੇ ਨਹੀਂ ਸਕਦੇ, ਪਰ ਜਿੱਥੇ ਅਸੀਂ ਮੌਜੂਦ ਹਾਂ ਸੈਂਟ ਸੋਲਜਰ ਇਲੀਟ ਕਨਵੈਂਟ ਸਕੂਲ ਜੰਡਿਆਲਾ ਗੁਰੂ ਦੇ ਵਿਹੜੇ, ਜਿੱਥੇ ਕਿ ਅੱਜ ਸਕੂਲ ਦਾ ਜੋ ਸਾਲਾਨਾ ਫੰਕਸ਼ਨ ਹੈ ਤੇ ਪੁਰਾਣਾ ਪੰਜਾਬ ਦੀ ਇੱਕ ਜੋ ਝਲਕ ਦਿਖਾਉਣ ਦਾ ਯਤਨ ਕੀਤਾ ਗਿਆ ਸਕੂਲ ਵੱਲੋਂ। ਤੇ ਖਾਸ ਕਰਕੇ ਜੇ ਮੈਂ ਗੱਲ ਕਰਾਂ ਇਸ ਸਕੂਲ ਦੀ, ਤੇ ਇਹ ਸਕੂਲ ਜੰਡਿਆਲਾ ਗੁਰੂ ਦਾ ਇੱਕ ਨਾਮਵਰ ਸਕੂਲ ਹੈ, ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਹੋਰ ਜੋ ਧਾਰਮਿਕ ਵਿੱਦਿਆ ਮੁਕਾਬਲੇ ਜਾਂ ਖੇਡਾਂ ਦੇ ਪ੍ਰਤੀ ਤੇ ਹੋਰ ਜੋ ਸੱਭਿਆਚਾਰ ਪ੍ਰਤੀ ਬੱਚਿਆਂ ਨੂੰ ਇੱਕ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸਕੂਲ ਦੇ ਵਿਹੜੇ ਵਿੱਚ ਪੂਰਾ ਮਾਹੌਲ ਬਣਾਇਆ ਗਿਆ ਹੈ ਪੁਰਾਣੇ ਪੰਜਾਬ ਦਾ। ਤੇ ਸਾਡਾ ਪੰਜਾਬ ਜੋ ਹੁਣ ਇਹ ਚੀਜ਼ਾਂ ਦਿਸਦੀਆਂ ਨਹੀਂ ਆ, ਪਰ ਅੱਜ ਕੱਲ੍ਹ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਜੋ ਘੱਟ ਪਤਾ ਹੈ। ਸੋ ਉਹਨਾਂ ਨੂੰ ਯਾਦ ਕਰਾਉਣ ਲਈ ਜੋ ਸਕੂਲ ਦੇ ਐਮ ਡੀ ਸਰਦਾਰ ਮੰਗਲ ਸਿੰਘ ਜੀ ਕਿਸ਼ਨਪੁਰੀ, ਜੋ ਖਾਸ ਕਰਕੇ ਐਸੇ ਉਪਰਾਲੇ ਕਰਦੇ ਨੇ ਕਿ ਸਾਡੇ ਬੱਚੇ ਸੱਭਿਆਚਾਰ ਨਾਲ ਜੁੜੇ ਰਹਿਣ, ਇਤਿਹਾਸ ਨਾਲ ਜੁੜੇ ਰਹਿਣ ਤੇ ਖੇਡਾਂ ਨਾਲ ਜੁੜੇ ਰਹਿਣ, ਤੇ ਉਹਨਾਂ ਨੂੰ ਇਸ ਕੰਮ ਲਈ ਉਤਸ਼ਾਹਿਤ ਕਰਨ ਲਈ ਹਰ ਸ- ਉਪਰਾਲੇ ਵੱਡੇ ਪੱਧਰ ਤੇ ਕਰਦੇ ਨੇ। ਸੋ ਅੱਜ ਸਕੂਲ ਦੇ ਵਿਹੜੇ ਦੇ ਵਿੱਚ ਪੰਜਾਬ ਦਾ ਜੋ ਪੁਰਾਣਾ ਪੁਰਾ- ਪੰਜਾਬ ਦਾ ਮਾਹੌਲ ਸਿਰਜਿਆ ਗਿਆ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡਾ ਸੱਭਿਆਚਾਰ ਕੀ ਸੀ। ਜਿਸ ਤਰ੍ਹਾਂ ਇੱਧਰ ਦੇਖੋ, ਜੋ ਚੌਂਕਾ ਚੁੱਲ੍ਹਾ ਜੋ ਸਾਡਾ ਹੁੰਦਾ ਸੀ, ਉਸ ਚੀਜ਼ ਨੂੰ ਸਾਰਾ ਦਰਸਾਇਆ ਗਿਆ ਹੈ ਬਕਾਇਦਾ। ਜਿਸ ਤਰ੍ਹਾਂ ਚੁੱਲ੍ਹੇ ਦੇ ਉੱਤੇ ਜੋ ਚੌਂਕੇ ਦੇ ਉੱਤੇ ਪਰੋਲਾ ਫੇਰਿਆ ਜਾਂਦਾ ਸੀ ਉਸ ਸਮੇਂ, ਉਹਦੇ ਉੱਤੇ ਫੁੱਲ ਬੂਟੀਆਂ ਪਾਈ ਜਾਂਦੀਆਂ ਸੀ, ਉਹ ਤੁਸੀਂ ਦੇਖ ਰਹੇ ਹੋ। ਤੇ ਬੜਾ ਕੁਝ ਤੁਹਾਨੂੰ ਦਿਖਾ ਰਹੇ ਹਾਂ, ਬਸ ਬਣੇ ਰਹਿਣਾ ਵੀਡੀਓ ਦੇ ਨਾਲ ਤੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਐਸੇ ਉਪਰਾਲੇ ਜੇਕਰ ਤੁਸੀਂ ਸ਼ੇਅਰ ਕਰ ਦੋਗੇ ਤੇ ਸਾਡੇ ਜੋ ਕਲਚਰ ਬਾਰੇ ਸਾਡੇ ਬੱਚਿਆਂ ਨੂੰ ਸਾਡੇ ਪਤਾ ਲੱਗੂਗਾ। ਸੋ ਇੱਧਰ ਦੇਖੋ ਪੁਰਾਣੀਆਂ ਪੱਖੀਆਂ, ਜਦੋਂ ਪੱਖੀਆਂ ਦੀ ਝੱਲ ਮਾਰਦੇ ਸੀ, ਘਰਾਂ ਦੇ ਵਿੱਚ ਬੱਤੀ ਜਾਂਦੀ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਪੱਖੇ ਘੱਟ ਸੀ ਤੇ ਇਹ ਪੱਖੀਆਂ ਵੀ ਜੋ ਹੱਥ ਨਾਲ ਘਰਾਂ ਦੇ ਵਿੱਚ ਤਿਆਰ ਹੁੰਦੀਆਂ ਸੀ। ਹੋਰ ਬੜਾ ਕੁਝ ਪਿਆ ਹੈ, ਜਿਸ ਤਰ੍ਹਾਂ ਇਹ ਤੁਸੀਂ ਦੇਖ ਸਕਦੇ ਹੋ ਚਿਮਟਾ ਜੋ ਸਾਡਾ ਲੋ ਸਾਜ਼ ਦੇ ਵਿੱਚ ਵਜਾਇਆ ਜਾਂਦਾ ਚਿਮਟਾ, ਪਰਾਂਦੀਆਂ ਪਈਆਂ ਨੇ ਤੇ ਪਰਾਂਦੇ ਮੁਟਿਆਰਾਂ ਪਾਉਂਦੀਆਂ ਸੀ ਲਹਿੰਗੇ ਨਾਲ ਪਰਾਂਦੇ, ਤੇ ਉਹ ਬਾ ਕਮਾਲ ਸੀ। ਸੋ ਇੱਧਰ ਤੁਸੀਂ ਦੇਖ ਰਹੇ ਹੋ ਜੀ, ਇਹ ਮੰਜਾ ਜੋ ਵਾਣ ਵਾਲਾ ਮੰਜਾ ਜਿਸ ਨੂੰ ਕਹਿੰਦੇ ਸੀ, ਤੇ ਆਹ ਵੇਖੋ ਸੇਰੂ ਇਹਦੇ ਆ ਪਾਵੇ ਇਸ ਦੀਆਂ ਜੋ ਇੱਧਰ ਹੁੰਦੀਆਂ ਸੀ, ਇਹਨੂੰ ਹੀਆਂ ਕਹਿੰਦੇ ਸੀ। ਔਰ ਇੱਧਰ ਮੈਂ ਦੱਸ ਦਵਾਂ ਕਿ ਇੱਧਰ ਆ ਪੈਂਦ ਹੁੰਦੀ ਸੀ, ਜਿਹੜੀ ਪੈਂਦ ਉਸ ਸਮੇਂ ਜਦੋਂ ਮੰਜੀ ਢਿੱਲੀ ਹੋਣੀ ਤੇ ਪੈਂਦ ਕੱਸਣੀ, ਇਸ ਤਰ੍ਹਾਂ ਸੇਰੂ ਪਾਵੇ ਇਹ ਮੰਜੀ ਤਿਆਰ ਹੁੰਦੀ ਸੀ। ਸੋ ਸਕੂਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਤੇ ਇੱਧਰ ਮੈਂ ਦੇਖ ਰਿਹਾ, ਦੇਖੋ ਮੁਟਿਆਰਾਂ ਜਿਸ ਤਰ੍ਹਾਂ ਪਹਿਲੇ ਸਮੇਂ 'ਚ ਫੁਲਕਾਰੀ ਕੱਢਦੀਆਂ ਸੀ, ਤੇ ਵੇਖੋ ਛੋਟੀਆਂ ਛੋਟੀਆਂ ਸਾਡੀਆਂ ਬੱਚੀਆਂ ਕਿੱਡੀਆਂ ਪਿਆਰੀਆਂ ਲੱਗ ਰਹੀਆਂ ਨੇ ਪੰਜਾਬ ਦੇ ਜੋ ਵਿਰਾਸਤੀ ਆਪਣੇ ਲੀੜੇ ਕੱਪੜਿਆਂ ਦੇ ਵਿੱਚ। ਵੇਖੋ ਇਸ ਤਰ੍ਹਾਂ ਲਹਿੰਗੇ ਫੁਲਕਾਰੀਆਂ ਲੈਂਦੀਆਂ ਸੀ ਬੱਚੀਆਂ। ਤੇ ਬਾਜਰੇ ਦਾ ਸਿੱਟਾ ਵੇ ਅਸੀਂ ਤਲੀ ਤੇ ਮਰੋੜਿਆ, ਸੁਣੋ ਗਾਣਾ, ਵੇਖੋ ਧੀਆਂ ਸਾਡੀਆਂ ਭੈਣਾਂ ਬੋਲ ਰਹੀਆਂ ਨੇ ਕਿਤੇ।
ਜਾਂਦਾ ਮਾਹੀਆ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ।
ਜਾਂਦਾ ਮਾਹੀਆ, ਜਾਂਦਾ ਮਾਹੀਆ ਵੇ ਅਸਾਂ ਕੱਲੀ ਤੇ ਮਰੋੜਿਆ।
ਸੋ ਬੱਚੀਆਂ ਮੈਸੇਜ ਦੇ ਰਹੀਆਂ ਨੇ। ਵੇਖੋ, ਬੱਚਿਆਂ ਨੂੰ ਖਾਸ ਕਰਕੇ ਵੀਡੀਓ ਵਿਖਾਉਣ ਵਾਲੀ ਆ ਕਿ ਕਿਸ ਤਰ੍ਹਾਂ ਬੱਚੇ ਬੱਚੇ ਇੱਕ ਚੀਜ਼ਾਂ ਕਰਦੇ ਸੀ। ਸੋ ਇਹ ਤੁਸੀਂ ਬੱਚਿਆਂ ਨੂੰ ਦੇਖਿਆ ਕਿਸ ਤਰ੍ਹਾਂ ਜੋ ਪੁਰਾਣੀਆਂ ਫੁਲਕਾਰੀਆਂ ਕੱਢਦੀਆਂ ਸੀ, ਹੱਥਾਂ ਦੇ ਵਿੱਚ ਪੱਖੀਆਂ ਦੀਆਂ ਝੱਲ ਮਾਰਦੇ ਸੀ। ਤੇ ਇੱਧਰ ਮੈਂ ਦਿਖਾ ਦੇਵਾਂ ਨਾਲ ਦੀ ਨਾਲ, ਇਹ ਮੂਸਲ ਬਣਾਇਆ ਗਿਆ ਹੈ ਜਿਹਦੇ ਵਿੱਚ ਤੂੜੀ ਜਿਸ ਤਰ੍ਹਾਂ ਰੱਖਦੇ ਸੀ ਕਿਸਾਨ ਵੀਰ ਸਾਡੇ ਪਿੰਡਾਂ ਦੇ ਵਿੱਚ, ਤੇ ਉਹਨਾਂ ਦੇ ਵਿੱਚ ਤੂੜੀ ਸਟੋਰ ਕੀਤੀ ਜਾਂਦੀ ਸੀ। ਤੇ ਮੂਸਲ ਖਾਸ ਕਰਕੇ ਅੱਜ ਉਹ ਚੀਜ਼ ਨਹੀਂ ਦਿਸਦੀ ਏ, ਪਰ ਇਹ ਦਰਸਾਇਆ ਗਿਆ ਹੈ ਤੇ ਵਿਖਾਇਆ ਗਿਆ ਹੈ ਬੱਚਿਆਂ ਨੂੰ। ਸੋ ਇਸ ਦੇ ਨਾਲ ਇੱਧਰ ਤੁਸੀਂ ਦੇਖ ਰਹੇ ਹੋ ਗੀਰਾ। ਗੀਰਾ ਅੱਜ ਕੱਲ੍ਹ ਦੇ ਜੋ ਬੱਚਿਆਂ ਨੂੰ ਨਹੀਂ ਪਤਾ ਇਹਦੇ ਬਾਰੇ ਖਾਸ ਕਰਕੇ, ਪਰ ਇਹ ਗੀਰੇ ਦੇ ਵਿੱਚ ਜੋ ਪਾਥੀਆਂ ਸਟੋਰ ਕੀਤੀਆਂ ਸੀ ਜਾਂਦੀਆਂ ਸੀ ਜਦੋਂ ਘਰਾਂ ਦੇ ਵਿੱਚ ਪਾਥੀਆਂ ਪੱਥਦੇ ਸੀ, ਕਿਉਂਕਿ ਆਮ ਲੋਕਾਂ ਨੇ ਡੰਗਰ ਰੱਖੇ ਸੀ ਘਰਾਂ ਦੇ ਵਿੱਚ ਤੇ ਗੋਹਾ ਕਾਫੀ ਹੁੰਦਾ ਸੀ, ਉਹਦੀਆਂ ਪਾਥੀਆਂ ਪੱਥੀਆਂ ਜਾਂਦੀਆਂ ਸੀ। ਸੋ ਉਹ ਵੀ ਇੱਕ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਜੋ ਸਾਡਾ ਪੁਰਾਣਾ ਸੱਭਿਆਚਾਰ ਕਲਚਰ ਜੋ ਸਾਡਾ ਸੀ, ਵਿਰਾਸਤ ਸੀ, ਪਰ ਅੱਜ ਕੱਲ੍ਹ ਇਹ ਵੇਖਣ ਨੂੰ ਬਹੁਤ ਘੱਟ ਮਿਲਦੀ ਹੈ ਤੇ ਸਕੂਲ ਦੇ ਵਿਹੜੇ ਇੱਥੇ ਦਿਖਾਉਣ ਦਾ ਯਤਨ ਕੀਤਾ ਗਿਆ। ਸੋ ਇੱਧਰ ਦੇਖੋ ਤੁਸੀਂ, ਸੱਥ ਬਣਾਈ ਗਈ ਹੈ ਜਿੱਥੇ ਬਾਪੂ ਵੇਖੋ ਬੈਠੇ ਨੇ, ਤੇ ਜਿਸ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਬਾਪੂ ਜਦੋਂ ਸੱਥ ਦੇ ਵਿੱਚ ਬੈਠ ਕੇ ਤਾਸ਼ ਖੇਡਦੇ ਸੀ ਤੇ ਇਸ ਦੇ ਨਾਲ ਨਾਲ ਜੋ ਪਿੰਡ ਬਾਰੇ ਜੋ ਜਾਣਕਾਰੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਸੀ, ਤੇ ਇਹ ਚੀਜ਼ ਹੁਣ ਅੱਜ ਕੱਲ੍ਹ ਨਹੀਂ ਦਿਖਦੀ। ਪਰ ਇੱਥੇ ਸਕੂਲ ਦੇ ਵਿਹੜੇ ਦੇ ਵਿੱਚ Saint Soldier Elite Convent School Jandiala Guru ਦੇ ਵਿਹੜੇ ਵਿੱਚ ਬਣਾਇਆ ਗਿਆ ਹੈ, ਜਿਹੜਾ ਕਿ ਐਸੇ ਉਪਰਾਲੇ ਕਰਦਾ ਰਹਿੰਦਾ ਹੈ ਇਹ ਆਪਣੇ ਬੱਚਿਆਂ ਨੂੰ ਇਤਿਹਾਸ ਪ੍ਰਤੀ, ਸੱਭਿਆਚਾਰ, ਕਲਚਰ, ਵਿਰਸੇ ਵਿਰਾਸਤ ਪ੍ਰਤੀ ਜੋ ਜਾਣਕਾਰੀ ਦੇਣ ਲਈ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਜਿਵੇਂ ਕਿ ਪੁਰਾਣੇ ਪੁਰਾਤਨ ਪੰਜਾਬ ਦਾ ਜੋ ਇੱਕ ਦਿਖਾਇਆ ਗਿਆ ਹੈ, ਤੇ ਸਾਡੇ ਨਾਲ ਸਕੂਲ ਦੇ ਜੋ ਪ੍ਰਿੰਸੀਪਲ ਪ੍ਰਿੰਸੀਪਲ ਸਾਹਿਬ ਮੈਡਮ ਔਰ ਐਮ ਡੀ ਸਾਹਿਬ ਡਾਕਟਰ ਮੰਗਲ ਸਿੰਘ ਜੀ ਕਿਸ਼ਨਪੁਰੀ, ਜੋ ਖਾਸ ਕਰਕੇ ਬੱਚਿਆਂ ਨੂੰ ਵਿਰਸੇ ਵਿਰਾਸਤ ਨਾਲ, ਇਤਿਹਾਸ ਨਾਲ ਜੋੜਨ ਲਈ ਤੇ ਹੋਰ ਖੇਡਾਂ ਨਾਲ ਜੋੜਨ ਲਈ ਵੱਡੇ ਉਪਰਾਲੇ ਕਰਦੇ ਨੇ, ਸਕੂਲ ਦਾ ਜੋ ਉਪਰਾਲੇ ਨੇ, ਤੇ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ ਜੀ, ਅੱਜ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਦਾ ਇਹ ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਤੁਸੀਂ ਵੇਖੋ ਪੁਰਾਣਾ ਇੱਕ ਪੰਜਾਬ ਸਿਰਜਿਆ ਸਕੂਲ ਦੇ ਵਿਹੜੇ ਦੇ ਵਿੱਚ ਜੋ ਨਹੀਂ ਦਿਖਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਸੇਂਟ ਸੋਲਜਰ ਦਾ ਕਿੰਡਰਗਾਰਟਨ ਦਾ ਫੰਕਸ਼ਨ ਹੈ ਤੇ ਫੰਕਸ਼ਨ ਦਾ ਜਿਹੜਾ ਨਾਂ ਹੀ ਹੈ ਹਕੀਕਤ ਦਾ ਰਿਐਲਿਟੀ ਆਫ ਪੰਜਾਬ। ਅਸੀਂ ਬੱਚਿਆਂ ਨੂੰ ਵਿਖਾਉਣਾ ਚਾਹੁੰਦੇ ਸੀ ਕਿ ਸਾਡਾ ਪੁਰਾਣਾ ਪੰਜਾਬ ਜਿਹੜਾ ਸੀ ਉਹ ਕਿਹੋ ਜਿਹਾ ਹੁੰਦਾ ਸੀਗਾ, ਤਾਂ ਕਿ ਅੱਜ ਦੀ ਜਿਹੜੀ ਪਨੀਰੀ ਆ, ਅੱਜ ਜਿਹੜੇ ਬੱਚੇ ਆ, ਉਹ ਮੋਬਾਈਲ 'ਤੇ ਲੱਗੇ ਹੋਏ ਆ। ਉਹਨੂੰ ਮੋਬਾਈਲ ਦੀ ਪਤਾ ਹੈ, ਬਟ ਉਹਨੂੰ ਸਾਡੇ ਸੱਭਿਆਚਾਰ ਨਹੀਂ ਪਤਾ। ਇਸ ਕਰਕੇ ਅਸੀਂ ਉਸ ਸਮੇਂ ਦੇ ਵਿੱਚ ਜਿਸ ਤਰ੍ਹਾਂ ਲੋਕ ਰਹਿੰਦੇ ਸੀ, ਜਿਸ ਤਰ੍ਹਾਂ ਲੋਕੀ ਖਾਂਦੇ ਸੀ, ਲੋਕੀ ਕਿਵੇਂ ਵਿਚਰਦੇ ਸੀਗੇ, ਸੱਥ ਜਾਂਦੇ ਸੀਗੇ, ਮੂਸਲ ਸੀ, ਉਦੋਂ ਗਿਰੇ ਸੀ, ਬਾਲਣ ਸੀ, ਉਹ ਸਾਰੀਆਂ ਚੀਜ਼ਾਂ ਰਿਪਰੈਜ਼ੈਂਟ ਕੀਤੀਆਂ ਔਰ ਲੋਕੀ ਜਿਹੜੇ ਵੇਖ ਕੇ ਬੱਚੇ ਬੜੇ ਖੁਸ਼ ਹੈ, ਉਹਨਾਂ ਨੂੰ ਉਹਦੀ ਜਾਣਕਾਰੀ ਮਿਲ ਰਹੀ ਹੈ।
ਸੋ ਸਰ, ਇਸ ਤੋਂ ਇਲਾਵਾ ਹੋਰ ਜਿਸ ਤਰ੍ਹਾਂ ਬੱਚੇ ਕੋਈ ਆਈਟਮਾਂ ਵੀ ਕਰ ਰਹੇ ਨੇ ਪੰਜਾਬ ਵਿਰਸੇ ਨਾਲ ਸੰਬੰਧਿਤ ਇੱਥੇ ਅੱਜ ਸਕੂਲ ਦੇ ਵਿਹੜੇ ਦੇ ਵਿੱਚ?
ਇਹੋ ਹੀ ਵਾਲਾ ਜਿਹੜਾ ਥੀਮ ਹੈ ਨਾ, ਹਕੀਕਤ ਦਾ reality of Punjab, roots of Punjab, ਬੱਚੇ ਉਸ ਦੇ ਉੱਤੇ ਥੀਮ ਦੇ ਉੱਤੇ ਹੀ ਇੱਕ ਪਲੇ ਕਰਨਗੇ ਔਰ ਉਹ ਸਾਰਾ ਜਿਹੜਾ ਥੀਮ ਹੈ ਉਹਦੇ ਦੁਆਲੇ ਘੁੰਮੇਗਾ ਕਿ ਪਹਿਲਾਂ ਕਿਹੋ ਜਿਹੇ ਘਰ ਹੁੰਦੇ ਸੀ, ਉੱਥੇ ਸਹੀ ਸੀ ਡਿਵੈਲਪਮੈਂਟ ਕਿਸ ਤਰ੍ਹਾਂ ਹੋਈ ਆ, ਔਰ ਬੱਚੇ ਆਪਣੇ ਐਕਟ ਰਾਹੀਂ ਜਿਹੜੇ ਆ ਆਡੀਅੰਸ ਦੱਸਣਗੇ ਕਿ ਸਾਡਾ ਭਰਾ ਪੰਜਾਬ ਕਿੱਡਾ ਵਧੀਆ ਸੀ ਔਰ ਉਸ ਦੇ ਪੰਜਾਬ ਦੇ ਅਸੀਂ ਮਾਲਕ ਆ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜੀ ਡਾਕਟਰ ਮੰਗਲ ਸਿੰਘ ਜੀ ਕਿਸ਼ਨਪੁਰੀ, ਜੋ ਬੱਚਿਆਂ ਨੂੰ ਜੋ ਐਸੇ ਵਿਖਾਉਣ ਲਈ ਦ੍ਰਿਸ਼, ਕਿਉਂਕਿ ਪੰਜਾਬ ਆਪਾਂ ਭੁੱਲ ਚੁੱਕੇ ਹਾਂ, ਪੁਰਾਣਾ ਪੰਜਾਬ ਜਿਸ ਤਰ੍ਹਾਂ, ਤੇ ਇਹ ਬੱਚਿਆਂ ਨੂੰ ਇਹ ਚੀਜ਼ਾਂ ਯਾਦ ਕਰਾਉਣੀਆਂ ਜ਼ਰੂਰ ਇੱਕ ਮੈਂ ਕਹਿੰਦਾ ਕਿ ਬਹੁਤ ਜ਼ਰੂਰੀ ਹੈ। ਜਿੱਥੇ ਸਕੂਲ ਦਾ ਵੱਡਾ ਉਪਰਾਲਾ, ਮੈਂ ਕਹਿੰਦਾ ਕਿ ਬੱਚਿਆਂ ਨੂੰ ਮਾਂ ਪਿਓ ਦਾ ਵੀ ਫਰਜ਼ ਬਣਦਾ ਕਿ ਉਹ ਵੀ ਆਪਣੇ ਵਿਰਸੇ ਨਾਲ, ਵਿਰਾਸਤ ਨਾਲ ਸੰਬੰਧਿਤ, ਇਤਿਹਾਸ ਨਾਲ ਸੰਬੰਧਿਤ, ਕਿਉਂਕਿ ਸਕੂਲ ਦੇ ਵਿਹੜੇ ਤੇ ਐਸੀਆਂ ਸਿੱਖਿਆਵਾਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ ਵੱਧ ਤੋਂ ਵੱਧ ਕਿ ਬੱਚੇ ਇਤਿਹਾਸ ਨਾਲ ਜੁੜਨ, ਸੱਭਿਆਚਾਰ ਵਿਰਸੇ ਨਾਲ। ਤੇ ਉਹਦੇ ਨਾਲ ਨਾਲ ਮੈਂ ਬੱਚਿਆਂ ਦੇ ਮਾਪਿਆਂ ਨੂੰ ਵੀ ਜੋ ਬੇਨਤੀ ਕਰਦਾ ਹਾਂ ਕਿ ਜੋ ਐਸੀਆਂ ਕੁਝ ਵੀ ਜਾਣਕਾਰੀਆਂ ਨੇ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝੀਆਂ ਕਰਿਆ ਕਰੋ, ਖਾਸ ਕਰਕੇ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਬੱਚਿਆਂ ਨੂੰ ਆਪਣੇ ਪੁਰਾਣੇ ਕਲਚਰ ਬਾਰੇ, ਇਤਿਹਾਸ ਬਾਰੇ ਪਤਾ ਲੱਗੇ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਐਸੇ ਉਪਰਾਲੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।